ਜਿਹੜਾ ਪੰਜਾਬ ਹਰ ਥਾਂ ਜਾ ਕੇ ਖੜ੍ਹਦਾ, ਦੇਸ਼ ਦੇ ਵਿੱਚ ਮੋਹਰੀ ਭੂਮਿਕਾ ਨਿਭਾਉਂਦਾ, ਜਿਹੜਾ ਪੰਜਾਬ ਇਸ ਦੇਸ਼ ਦਾ ਤਾਜ ਆ, ਉਹਦੇ ਬਾਰੇ ਮੋਦੀ ਜੀ ਨੇ ਇੱਕ ਸ਼ਬਦ ਨਹੀਂ ਬੋਲਿਆ, ਕੋਈ ਪੈਕੇਜ ਰਾਹਤ ਐਲਾਨ ਨਹੀਂ ਕੀਤਾ, ਕੋਈ ਸਿੰਪਥੀ ਨਹੀਂ ਦਿਖਾਈ, ਕੋਈ ਮਤਲਬ ਕਿਸੇ ਕਿਸਮ ਦਾ ਪੰਜਾਬ ਨੂੰ ਅਣਗੌਲਿਆ ਕੀਤਾ ਗਿਆ, ਮੈਂ ਇਹ ਕਹਿ ਸਕਦੀ ਹਾਂ। ਪ੍ਰਧਾਨ ਮੰਤਰੀ ਜੀ ਆ ਰਹੇ ਆ ਤੇ ਜਿਹੜੀ 60,000 ਕਰੋੜ ਦੀ ਸਾਡੀ ਮਨੀ, ਪੈਸੇ ਉਹਨਾਂ ਦੇ ਵੱਲ ਆ, ਉਹ ਜ਼ਰੂਰ ਸਾਨੂੰ ਰਿਲੀਜ਼ ਕਰਦੇ ਆਉਣ ਕਿ ਫਿਰ ਪੰਜਾਬ ਦੇ ਵਿੱਚ ਆਉਣ ਦਾ ਉਹਨਾਂ ਦਾ ਫਾਇਦਾ ਆ। ਔਰ ਜਿੰਨੀ ਤਬਾਹੀ ਇੱਥੇ ਹੋ ਗਈ ਆ, ਘੱਟ ਤੋਂ ਘੱਟ 20,000 ਕਰੋੜ ਰੁਪਏ ਦਾ ਉਹ ਪੈਕੇਜ ਸਾਨੂੰ ਦੇ ਕੇ ਜਾਣ ਜੇ ਆ ਰਹੇ ਆ। ਕਿਸੇ ਕਿਸਮ ਦਾ 1 ਰੁਪਈਆ ਮੁਹੱਈਆ ਨਹੀਂ ਕਰਵਾਇਆ ਗਿਆ ਔਰ ਕਿਸੇ ਕਿਸਮ ਦਾ ਕੋਈ ਆਸ਼ਵਾਸਨ ਵੀ ਨਹੀਂ ਦਿਵਾਇਆ ਗਿਆ। ਇਨਫੈਕਟ ਇੱਥੇ ਜਿਹੜੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਆ ਕੇ ਇਲਜ਼ਾਮ ਲਾ ਕੇ ਚਲੇ ਗਏ ਆ ਪੰਜਾਬ ਸਰਕਾਰ ਦੇ ਉੱਤੇ ਕਿ ਜੀ ਤੁਸੀਂ ਮਾਈਨਿੰਗ ਜਿਹੜੀ ਦਰਿਆਵਾਂ ਦੇ ਵਿੱਚੋਂ ਕਰਵਾਈ ਹੋਈ ਸੀ, ਤਾਂ ਮਾਈਨਿੰਗ ਤੇ ਸਾਡੇ ਕੋਲੋਂ ਹੁੰਦੀ ਨਹੀਂ ਪੂਰੀ। ਜੇ ਮਾਈਨਿੰਗ ਪੂਰੀ ਹੋ ਜਾਏ ਤੇ ਸਾਡੇ ਦਰਿਆ ਸਿੱਧੇ ਨਿਕਲ ਨਾ ਜਾਣ। ਭਾਰਤੀ ਜਨਤਾ ਪਾਰਟੀ ਆ ਪੰਜਾਬ ਨੂੰ ਕੰਸੀਡਰ ਨਹੀਂ ਕਰਦੀ, ਸਿਰਫ ਟੇਢੀ ਅੱਖ ਉਹਨਾਂ ਦੀ ਜਿਹੜੀ ਪੰਜਾਬ ਉਹਨਾਂ ਦੀ ਅੱਖ ਦਾ ਵਾਲ ਆ, ਉਸੇ ਤਰੀਕੇ ਨਾਲ ਉਹ ਸਾਨੂੰ ਟਰੀਟ ਕਰਦੇ ਆ। ਪੰਜਾਬ ਦੇ ਵਸਿੰਦੇ, ਇਸ ਧਰਤੀ ਦੇ ਪੈਦਾ ਹੋਏ ਇਨਸਾਨ ਦੁਨੀਆ ਦੇ ਵਿੱਚ ਰਾਜ ਕਰਦੇ ਆ ਬਹੁਤ ਵੱਡੀ ਪੱਧਰ ਤੇ। ਇੱਕ ਨਵਾਂ ਪੰਜਾਬ, ਨਵਾਂ ਨਕੋਰ ਪੰਜਾਬ ਖੜ੍ਹਾ ਕਰਨ ਦੇ ਸਮਰੱਥ ਆ। ਪਰ ਅਸੀਂ ਫਿਰ ਸਰਕਾਰਾਂ ਤੋਂ ਕੀ ਲੈਣਾ? ਅਸੀਂ ਫਿਰ ਜਿਹੜੀ ਸੈਂਟਰ ਗੌਰਮੈਂਟ ਹੈ, ਸਾਨੂੰ ਉਹਦਾ ਕੀ ਆਸਰਾ? ਉਹ ਆਪਣਾ ਹਿੱਸਾ ਹੀ ਨਹੀਂ ਮੰਨਦੇ ਤੇ ਫਿਰ ਉਹ ਸਾਡੇ ਫਿਰ ਕੀ ਲੱਗਣਗੇ ਜੀ? ਇਹ ਹੁਣ ਆਉਣ ਵਾਲਾ ਕੱਲ੍ਹ ਦਾ ਸਮਾਂ ਦੱਸੇਗਾ ਕਿ ਵੀ ਬੀਜੇਪੀ ਜਿਹੜੀ ਆ ਉਹ ਪੰਜਾਬ ਨੂੰ ਕਿੱਦਾਂ ਦੇਖਦੀ ਆ।
ਜਿਹੜਾ ਹੈਗਾ ਪ੍ਰਧਾਨ ਮੰਤਰੀ ਜਿਹੜੇ ਹੈਗੇ ਨਰਿੰਦਰ ਮੋਦੀ ਜਿਹੜਾ ਹੈਗਾ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਆ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਠੀਕ ਹੈ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਸਾਡੇ ਪੰਜਾਬ ਦੇ ਵਿੱਚ ਜੀ ਆਇਆਂ, ਅਸੀਂ ਸਾਰੇ ਸਤਿਕਾਰ ਸਹਿਤ ਉਹਨਾਂ ਦਾ ਪੰਜਾਬ ਦੇ ਵਿੱਚ ਸਵਾਗਤ ਕਰਦੇ ਹਾਂ। ਔਰ ਸਾਨੂੰ ਦੁੱਖ ਵੀ ਹੈ ਇਸ ਗੱਲ ਦਾ ਕਿ ਪਿਛਲੇ ਇੰਨੇ ਦਿਨਾਂ ਤੋਂ ਜਿਹੜਾ ਪੰਜਾਬ ਹਰ ਥਾਂ ਜਾ ਕੇ ਖੜ੍ਹਦਾ, ਦੇਸ਼ ਦੇ ਵਿੱਚ ਮੋਹਰੀ ਭੂਮਿਕਾ ਨਿਭਾਉਂਦਾ, ਜਿਹੜਾ ਪੰਜਾਬ ਇਸ ਦੇਸ਼ ਦਾ ਤਾਜ ਆ, ਉਹਦੇ ਬਾਰੇ ਮੋਦੀ ਜੀ ਨੇ ਇੱਕ ਸ਼ਬਦ ਨਹੀਂ ਬੋਲਿਆ, ਕੋਈ ਪੈਕੇਜ ਰਾਹਤ ਐਲਾਨ ਨਹੀਂ ਕੀਤਾ, ਕੋਈ ਸਿੰਪਥੀ ਨਹੀਂ ਦਿਖਾਈ, ਕੋਈ ਮਤਲਬ ਕਿਸੇ ਕਿਸਮ ਦਾ ਪੰਜਾਬ ਨੂੰ ਅਣਗੌਲਿਆ ਕੀਤਾ ਗਿਆ, ਮੈਂ ਇਹ ਕਹਿ ਸਕਦੀ ਹਾਂ। ਔਰ ਜਿਹੜੀ ਸਾਡੀ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਪ੍ਰਧਾਨ ਮੰਤਰੀ ਜੀ ਆ ਰਹੇ ਆ ਤੇ ਜਿਹੜੀ 60,000 ਕਰੋੜ ਦੀ ਸਾਡੀ ਮਨੀ, ਪੈਸੇ ਉਹਨਾਂ ਦੇ ਵੱਲ ਆ, ਉਹ ਜ਼ਰੂਰ ਸਾਨੂੰ ਰਿਲੀਜ਼ ਕਰਦੇ ਆਉਣ ਕਿ ਫਿਰ ਪੰਜਾਬ ਦੇ ਵਿੱਚ ਆਉਣ ਦਾ ਉਹਨਾਂ ਦਾ ਫਾਇਦਾ ਆ। ਔਰ ਜਿੰਨੀ ਤਬਾਹੀ ਇੱਥੇ ਹੋ ਗਈ ਆ, ਘੱਟ ਤੋਂ ਘੱਟ 20,000 ਕਰੋੜ ਰੁਪਏ ਦਾ ਉਹ ਪੈਕੇਜ ਸਾਨੂੰ ਦੇ ਕੇ ਜਾਣ ਜੇ ਆ ਰਹੇ ਆ। ਤੇ ਇਹ ਜਿਹੜਾ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਪੰਜਾਬ ਵਾਸੀਆਂ ਦੇ ਨਾਲ, ਇਹ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਆ, ਇਹਦੇ ਨਾਲ ਮੱਥਾ ਲਾਉਣ ਵਾਲੇ ਨਾ ਤਾਂ ਮੁਗਲ ਬਚੇ ਤੇ ਨਾ ਕੋਈ ਹੋਰ ਬਚ ਸਕਦਾ। ਇਸ ਕਰਕੇ ਇਹਦੇ ਨਾਲ ਜਿੰਨਾ ਪਿਆਰ ਸਤਿਕਾਰ ਦੇ ਨਾਲ ਤੁਸੀਂ ਪੇਸ਼ ਆਓਗੇ, ਇਹਦੇ ਨਾਲ ਜਿੰਨਾ ਮੁਹੱਬਤ ਕਰੋਗੇ, ਇਹ ਧਰਤੀ ਹੀ ਐਸੀ ਹੈ।
ਮੈਮ, ਸੂਬੇ ਦੇ ਵਿੱਚ ਚੱਲ ਰਹੀ ਇਸ ਐਮਰਜੈਂਸੀ ਦੇ ਵਿੱਚ ਕੀ ਕੇਂਦਰ ਸਰਕਾਰ ਵੱਲੋਂ ਕੋਈ ਵੱਡੀ ਮਦਦ ਮੁਹੱਈਆ ਕਰਵਾਈ ਗਈ?
ਬਿਲਕੁਲ ਨਹੀਂ, ਕਿਸੇ ਕਿਸਮ ਦਾ 1 ਰੁਪਈਆ ਮੁਹੱਈਆ ਨਹੀਂ ਕਰਵਾਇਆ ਗਿਆ ਔਰ ਕਿਸੇ ਕਿਸਮ ਦਾ ਕੋਈ ਆਸ਼ਵਾਸਨ ਵੀ ਨਹੀਂ ਦਿਵਾਇਆ ਗਿਆ। ਇਨਫੈਕਟ ਇੱਥੇ ਜਿਹੜੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਆ ਕੇ ਇਲਜ਼ਾਮ ਲਾ ਕੇ ਚਲੇ ਗਏ ਆ ਪੰਜਾਬ ਸਰਕਾਰ ਦੇ ਉੱਤੇ ਕਿ ਜੀ ਤੁਸੀਂ ਮਾਈਨਿੰਗ ਜਿਹੜੀ ਦਰਿਆਵਾਂ ਦੇ ਵਿੱਚੋਂ ਕਰਵਾਈ ਹੋਈ ਸੀ, ਤਾਂ ਮਾਈਨਿੰਗ ਤੇ ਸਾਡੇ ਕੋਲੋਂ ਹੁੰਦੀ ਨਹੀਂ ਪੂਰੀ। ਜੇ ਮਾਈਨਿੰਗ ਪੂਰੀ ਹੋ ਜਾਏ ਤੇ ਸਾਡੇ ਦਰਿਆ ਸਿੱਧੇ ਨਿਕਲ ਨਾ ਜਾਣ। ਤੁਸੀਂ ਕੋਈ ਸਪੈਸ਼ਲ ਪੈਕੇਜ ਨਹੀਂ ਮਿਲਦਾ, ਕੋਈ ਸਪੈਸ਼ਲ ਸਾਨੂੰ ਰਾਹਤ ਨਹੀਂ ਮਿਲਦੀ ਕਿ ਦਰਿਆਵਾਂ ਨੂੰ, ਦਰਿਆ ਜਿਹੜੇ ਆ ਨਾ, ਇਹ ਆਪਣਾ ਆਪ ਆਪ ਸਵਾਰਦੇ ਹੁੰਦੇ। ਦਰਿਆ ਵੀ ਕਦੀ ਕਿਸੇ ਨੇ ਸਾਫ਼ ਕੀਤੇ? ਪਰ ਜੇ ਕਿਤੇ ਹੈ ਸਾਫ਼ ਕਰਨ ਵਾਲਾ, ਉਹਦੇ ਵਾਸਤੇ ਉਹਨਾਂ ਨੇ ਕਦੀ ਵੀ ਪੰਜਾਬ ਨੂੰ ਕੰਸੀਡਰ ਹੀ ਨਹੀਂ ਕਰਦੇ। ਮੈਂ ਤਾਂ ਇਹ ਕਹੂੰਗੀ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ, ਪੰਜਾਬ ਨੂੰ ਕੰਸੀਡਰ ਨਹੀਂ ਕਰਦੀ। ਸਿਰਫ ਟੇਢੀ ਅੱਖ ਉਹਨਾਂ ਦੀ ਜਿਹੜੀ, ਪੰਜਾਬ ਉਹਨਾਂ ਦੀ ਅੱਖ ਦਾ ਵਾਲ ਆ, ਉਸੇ ਤਰੀਕੇ ਨਾਲ ਉਹ ਸਾਨੂੰ ਟਰੀਟ ਕਰਦੇ ਆ। ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਵੀ ਜੇ ਉਹ ਅਨਾਉਂਸ ਕਰਕੇ ਜਾਂਦੇ ਆ, ਵਧੀਆ ਪੈਕੇਜ ਦਿੰਦੇ ਆ, ਤਾਂ ਬਹੁਤ ਵੱਡੀ ਗੱਲ ਆ। ਪਰ ਅਸੀਂ ਜਿਹੜਾ ਪੰਜਾਬ ਆ, ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਆ ਔਰ ਇੱਥੇ ਦੇ ਯੋਧੇ ਜਿਹੜੇ ਨੇ, ਇਸ ਪੰਜਾਬ ਦੇ ਵਾਸੀ ਦੁਨੀਆ ਦੇ ਉੱਤੇ ਰਾਜ ਕਰਦੇ ਆ ਔਰ ਇੱਕ ਨਵਾਂ ਪੰਜਾਬ ਬਣਾ ਕੇ ਖੜ੍ਹਾ ਕਰ ਦੇਣਗੇ ਜੇ ਇਹਨਾਂ ਨੇ ਕਿਸੇ ਕਿਸਮ ਦੀ ਸਾਡੇ ਨਾਲ ਕੋਈ ਬੇਈਮਾਨੀ ਕੀਤੀ। ਜੇ ਇਹ ਨਹੀਂ, ਮੈਨੂੰ ਕੱਲ੍ਹ ਹੀ ਹਜੇ ਖਬਰ ਮਿਲ ਰਹੀ ਸੀ ਕਿ ਕੱਲ੍ਹ ਅਮਰੀਕਾ ਦੇ ਕੁਛ ਸਾਡੇ NRI ਕਿ 2 ਦਿਨ ਦੇ ਵਿੱਚ ਉਹਨਾਂ ਨੇ 40 ਕਰੋੜ ਰੁਪਏ ਇਕੱਠਾ ਕੀਤਾ। ਕੱਲ੍ਹ ਮੇਰੇ ਕੋਲ ਸ਼੍ਰੀ ਵਾਸੀ ਆਏ ਸੀ, ਉਹ ਕਹਿੰਦੇ ਜੀ 2 ਦਿਨ ਦੇ ਵਿੱਚ ਉਹਨਾਂ ਨੇ 11 ਕਰੋੜ ਰੁਪਏ ਇਕੱਠਾ ਕੀਤਾ। ਇਸ ਪੰਜਾਬ ਦੇ ਵਸਿੰਦੇ, ਇਸ ਧਰਤੀ ਦੇ ਪੈਦਾ ਹੋਏ ਇਨਸਾਨ ਦੁਨੀਆ ਦੇ ਵਿੱਚ ਰਾਜ ਕਰਦੇ ਆ। ਬਹੁਤ ਵੱਡੀ ਪੱਧਰ ਤੇ ਇੱਕ ਨਵਾਂ ਪੰਜਾਬ, ਨਵਾਂ ਨਕੋਰ ਪੰਜਾਬ ਖੜ੍ਹਾ ਕਰਨ ਦੇ ਸਮਰੱਥ ਆ। ਪਰ ਅਸੀਂ ਫਿਰ ਸਰਕਾਰਾਂ ਤੋਂ ਕੀ ਲੈਣਾ? ਅਸੀਂ ਫਿਰ ਜਿਹੜੀ ਸੈਂਟਰ ਗੌਰਮੈਂਟ ਹੈ, ਸਾਨੂੰ ਉਹਦਾ ਕੀ ਆਸਰਾ? ਅਸੀਂ ਜੇ ਸਾਨੂੰ ਆਪਣਾ ਹਿੱਸਾ ਹੀ ਨਹੀਂ ਮੰਨਦੇ ਤੇ ਫਿਰ ਉਹ ਸਾਡੇ ਫਿਰ ਕੀ ਲੱਗਣਗੇ ਜੀ? ਇਹ ਹੁਣ ਆਉਣ ਵਾਲਾ ਕੱਲ੍ਹ ਦਾ ਸਮਾਂ ਦੱਸੇਗਾ ਕਿ ਵੀ BJP ਜਿਹੜੀ ਆ ਉਹ ਪੰਜਾਬ ਨੂੰ ਕਿੱਦਾਂ ਦੇਖਦੀ ਆ। ਇਹ ਕੱਲ੍ਹ ਪਤਾ ਲੱਗੇਗਾ ਕਿ ਉਹ ਕੀ ਅਨਾਉਂਸ ਕਰਕੇ ਜਾਂਦੇ ਆ। ਪਰ ਸਾਡੀ ਪੁਰਜ਼ੋਰ ਅਪੀਲ ਆ ਕਿ ਸਾਨੂੰ ਇਹ ਧਰਤੀ ਜਿਹੜੀ ਆ ਸਾਡੀ, ਇਸ ਧਰਤੀ ਨੇ ਬਹੁਤ ਘਾਣ ਝੱਲੇ ਆ। ਹਰ ਇੱਕ ਮੁਹਿੰਮ, ਹਰ ਇੱਕ ਦੇਸ਼ ਦੇ ਉੱਤੇ ਆਉਣ ਵਾਲੀ ਮੁਸੀਬਤ ਦੇ ਮੂਹਰੇ ਸੀਨਾ ਡਾਹ ਕੇ ਖੜ੍ਹਾ ਹੋਣ ਵਾਲਾ ਪੰਜਾਬ ਜਿਹੜਾ ਆ, ਹਰ ਵਾਰ ਇਹਦੀ ਬਰਬਾਦੀ ਹੁੰਦੀ ਆ। ਦੇਸ਼ ਦੀ ਵੰਡ ਦੇ ਵਿੱਚ ਜੇ 10 ਲੱਖ ਲੋਕ ਮਰ ਗਏ ਤੇ ਉਹ ਪੰਜਾਬ ਦੇ ਮਰ ਗਏ। ਜੇ ਉਦੋਂ ਬਾਅਦ ਜੇ ਕੋਈ 84 ਹੋਈ ਤੇ ਉੱਥੇ ਪੰਜਾਬ ਦੇ ਸਿਰ ਪਈ। ਉਸ ਤੋਂ ਬਾਅਦ ਵੀ ਜਿੰਨੀਆਂ ਜਿੰਨੀਆਂ ਮੂਵਮੈਂਟਾਂ ਖੜ੍ਹੀਆਂ ਹੁੰਦੀਆਂ ਨੇ, ਜਿੰਨਾ ਉਹ ਪੰਜਾਬ ਦੇਸ਼ ਨੂੰ ਅੱਗੇ ਲੈ ਕੇ ਜਾਣ ਵਾਸਤੇ ਪੰਜਾਬ ਹੀ ਇੱਕ ਮੋਹਰੀ ਸੂਬਾ ਆ ਜਿਹੜਾ ਹਰ ਇੱਕ ਦੇ ਅੱਗੇ ਹਿੱਕ ਡਾਹ ਕੇ ਖੜ੍ਹਾ ਹੋ ਸਕਦਾ। ਇਹਨੂੰ ਮਾਮੂਲੀ ਨਾ ਸਮਝ ਕੇ, ਇਹਦੀਆਂ ਭਾਵਨਾਵਾਂ ਨੂੰ ਸਮਝ ਕੇ, ਇਸ ਧਰਤੀ ਦੀ ਅਹਿਮੀਅਤ ਸਮਝ ਕੇ, ਸਭ ਤੋਂ ਵੱਡੀ ਗੱਲ ਇਸ ਧਰਤੀ ਦੀ ਇੱਕ ਅਹਿਮੀਅਤ ਆ।
ਔਰ ਇਹਨੂੰ ਨਮਸਕਾਰ ਕਰਨ ਵਾਲਾ ਦੁਨੀਆ ਦੇ ਉੱਤੇ ਨਾਮ ਰੌਸ਼ਨ ਕਰ ਜਾਂਦਾ, ਔਰ ਜਿਹੜਾ ਇਹਦੇ ਨਾਲ ਆਪਣਾ ਅੱਖ ਵਾਲ ਰੱਖੇਗਾ, ਉਹਦਾ ਫਿਰ ਆਉਣ ਵਾਲਾ ਸਮਾਂ ਵੀ ਕੋਈ ਬਹੁਤਾ ਚੰਗਾ ਨਹੀਂ ਹੁੰਦਾ। ਅਸੀਂ ਇਹ ਸਮਝਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਆਉਣ, ਇਹਨੂੰ ਦੇਸ਼ ਦਾ ਹਿੱਸਾ ਸਮਝ ਕੇ ਔਰ ਇੱਥੇ ਚੰਗਾ ਪੈਕੇਜ ਜਿਹੜਾ ਅਨਾਉਂਸ ਕਰਕੇ ਜਾਣ।
ਠੀਕ ਹੈ।
ਧੰਨਵਾਦ।